ਯਾਰ ਬਾਈ ਨੂੰ ਪੁੱਛਦੇ ਆ ਯਾਰ, ਇਹ ਤਾਂ ਬੈਠਾ ਪਾਣੀ ਪੂਣੀ ਪਤੰਦਰ ਛੱਡਦੇ ਹੀ ਨਹੀਂ ਯਾਰ, ਘਰੇ ਧੁੱਪ ਨਹੀਂ ਪਾਣੀ। ਹੋਰ ਬਾਈ ਜੀ?
ਠੀਕ ਆ ਬਾਈ, ਵਧੀਆ, ਤੂੰ ਦੱਸ।
ਬਾਈ ਯਾਰ ਮੋਟਰ ਮੋਟਰ ਚਲਾ ਦਿਆ ਕਰੋ ਯਾਰ, ਸਾਡੇ ਤਾਂ ਘਰੇ ਪਸ਼ੂ ਧਿਆਏ ਮਰੀ ਜਾਂਦੇ ਆ ਯਾਰ।
ਚਲਾਉਨੇ ਹੁੰਨੇ ਆ ਬਾਈ ਯਾਰ।
ਤੇ ਪਾਣੀ ਦਾ ਬਾਈ ਘਰੇ ਧੁੱਪ ਨਹੀਂ ਪਹੁੰਚਿਆ ਸਾਡੇ ਯਾਰ।
ਨਾ ਯਾਰ ਬਾਈ, ਪਹੁੰਚਦਾ, ਅਸੀਂ ਰੋਜ਼ ਇੱਕ ਇੱਕ ਘੰਟਾ ਸਵੇਰੇ, ਇੱਕ ਘੰਟਾ ਸ਼ਾਮ ਨੂੰ ਛੱਡਦੇ ਆ। ਡਿਊਟੀ ਆ, ਮੈਂ ਤਾਂ ਇੱਥੇ ਤਾਂ ਹੀ ਤਾਂ ਹਾਜ਼ਰ ਬੈਠਾ।
ਆ ਡੱਗੀਆਂ ਦਾ ਬੇਲੀਆਂ ਪਈਆਂ ਬਾਈ ਯਾਰ, ਕਿੱਥੇ ਛੱਡਦੇ ਹੋ ਯਾਰ? ਲੈ ਆ ਡੱਗੀਆਂ ਦਾ ਤੁਹਾਡੀਆਂ ਬੇਲੀਆਂ ਹੋਈਆਂ ਪਈਆਂ ਬਾਈ ਯਾਰ।
ਡੱਗੀਆਂ ਬਾਈ ਕੀ ਕਰ ਗਏ, ਥੱਲੇ ਪਾਣੀ ਹੈ ਨਹੀਂ ਧਰਤੀ 'ਚ। ਸੋ ਤੁਸੀਂ ਸ਼ੁਕਰ ਕਰੋ ਇੱਕ ਇੱਕ ਘੰਟਾ ਸਾਨੂੰ ਪਾਣੀ ਮਿਲਦਾ ਬਾਈ।
ਐ ਤਾਂ ਬਾਈ ਯਾਰ ਫਿਰ ਇੱਕ ਘੰਟੇ ਦਾ ਤਾਂ ਡੰਗ ਹੀ ਲੈਂਦਾ, ਤਾਂ ਤੁਸੀਂ ਵੀ ਸਿਆਣੇ ਹੋ।
ਬਾਈ ਅਸੀਂ ਕਿ ਥੱਲਿਓਂ ਪਾਣੀ ਮੁੱਕੀ ਜਾਂਦਾ, ਦੱਸ ਇੱਕ ਝੋਨਾ ਲਾਈ ਜਾਂਦੇ ਆਪਾਂ, ਦੜਾ ਦੜ ਮੋਟਰਾਂ ਚੱਲੀ ਜਾਂਦੀਆਂ।
ਉਹ ਤਾਂ ਤੇਰੀ ਗੱਲ ਠੀਕ ਆ ਬਾਈ।
ਹੂੰ। ਹੋਰ?
ਹੋਰ ਸੁਣਾ ਬਾਈ, ਹੋਰ ਠੀਕ ਹੈ?
ਵਧੀਆ ਵਧੀਆ, ਤੂੰ ਦੱਸ।
ਆ ਕੀ ਫੜੀ ਬੈਠਾ ਹੱਥ 'ਚ ਬਾਈ?
ਇਹ ਤਾਂ ਭਰਾਵਾ ਲਹਿਰ ਚੱਲਦੀ ਆ ਹੁਣ ਪੰਜਾਬ ਦੇ ਵਿੱਚ, ਲੈ ਪੜ੍ਹ ਇਹਨੂੰ।
ਅੱਛਾ ਬਾਈ, ਕਾਹਦੀ ਲਹਿਰ ਬਾਈ ਦੱਸ?
ਇਹਦੇ ਆਪੇ ਹੀ ਪੜ੍ਹ ਕੇ ਦੱਸ ਦੇ ਤੂੰ।
ਇਨਸਾਫ ਟੀਮ ਪੰਜਾਬ ਖੇ ਖਸ ਖਸ ਖੇਤੀ ਜਿੰਦਾਬਾਦ।
ਹਾਂ, ਪੜ੍ਹਿਆ ਪਹਿਲਾਂ ਤੂੰ ਇਹ?
ਬਾਈ ਯਾਰ ਮੈਂ ਸੁਣਿਆ ਤਾਂ ਹੈਗਾ ਗਾ ਨੌਜਵਾਨ ਚੱਲਦੀ।
ਇਹ ਤਾਂ ਲਹਿਰ ਬਾਹਲੀ ਚੱਲੀ ਜਾਂਦੀ ਆ ਬਾਈ, ਫੁੱਲ ਸਪੀਡ ਤੇ ਚੱਲੀ ਜਾਂਦੀ ਆ।
ਅੱਛਾ ਬਾਈ, ਇਹਦਾ ਮਤਲਬ ਮਤਲਬ ਬਾਈ ਮੈਂ ਸੁਣ
ਹਾਂ, ਇਹ ਬਾਈ ਜੱਗੇ ਨੇ ਚਲਾਈ ਆ ਬਾਈ ਲਹਿਰ। ਆਇਆ ਤੂੰ ਬਹਿ ਜਾ ਦੋ ਮਿੰਟ, ਤੈਨੂੰ ਸਮਾਰ ਕੇ ਸਮਝਾ ਦਿੰਨੇ ਆ।
ਹਾਂ ਬਾਈ, ਅੱਛਾ ਦੱਸ ਬਾਈ।
ਇਹ ਮੁੱਦਾ ਚੱਲਦਾ ਬਾਈ ਖ਼ੇਤੀ ਖਸ ਖਸ ਦਾ, ਪੰਜਾਬ 'ਚ ਆਪਾਂ ਲਾਗੂ ਕਰਵਾਉਣੀ ਆ।
ਅੱਛਾ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਪੰਜਾਬ ਸਰਕਾਰ ਤੋਂ ਆਪਾਂ ਮਨਜ਼ੂਰੀ ਲੈਣੀ ਆ ਬਾਈ।
ਠੀਕ ਆ ਬਾਈ, ਤੇ ਇਹਦੇ ਫਾਇਦੇ ਬਾਈ ਕੀ ਹੋਣਗੇ ਆਪਾਂ ਨੂੰ ਫਿਰ?
ਠੀਕ। ਫਾਇਦੇ ਹੀ ਫਾਇਦੇ ਆ ਬਾਈ, ਇਹਦਾ ਨੁਕਸਾਨ ਇੱਕ ਵੀ ਨਹੀਂਗਾ।
ਕੀ ਫਾਇਦੇ ਆ ਬਾਈ ਇਹਦੇ?
ਪਹਿਲਾਂ ਤਾਂ ਜਿਹੜੀ ਤੂੰ ਪਾਣੀ ਦੀ ਗੱਲ ਕਰੀ ਆ ਹਨਾ, ਪਾਣੀ ਆਟੋਮੈਟਿਕ ਹੀ ਤਾਹਾਂ ਆ ਜਾਊਗਾ।
ਹਾਂਜੀ। ਉਹ ਕਿਵੇਂ ਬਾਈ?
ਜਦੋਂ ਖੇਤੀ ਇੱਥੇ ਹੋਣ ਲੱਗ ਗਈ ਬਾਈ, ਉਹ ਉਹਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ ਬਾਹਲੀ।
ਬਾਹਲੀ ਪਾਣੀ ਦੀ ਲੋੜ, ਗੱਲ ਤੁਹਾਡੀ ਸਹੀ ਆ ਬਾਈ, ਹਾਂ।
ਠੀਕ ਹੈ। ਤੇ ਦੂਜੀ ਦੋ ਦੋ ਚਾਰ ਚਾਰ ਲੱਖ ਦੀ ਆਮਦਨ ਹੋਇਆ ਕਰੂ ਬਾਈ ਕਿੱਲੇ ਦੀ। ਚੱਲ ਆਪਾਂ ਸਮਝ ਗਿਆ ਨਾ ਬਾਈ, ਨਾਲ ਤਾਂ ਆਪਣਾ ਧਰਤੀ ਦੇ ਹੇਠਲਾ ਪਾਣੀ ਬਚ ਜੂ ਬਾਈ, ਨਾਲੇ ਕਿਸਾਨੀ ਬਚੂ, ਨਾਲੇ ਜਵਾਨੀ ਬਚੂ।
ਬਾਕੀ ਆ ਅੱਛਾ ਬਾਈ। ਠੀਕ ਆ ਬਾਈ। ਨਾਲੇ ਜਵਾਨੀ ਬਾਈ।
ਤਿੰਨ ਚਾਰ ਫਾਇਦੇ ਆ ਬਾਈ ਜੇ ਆਪਾਂ ਨੂੰ ਖੇਤੀ ਖਸ ਖਸ ਹੋਣ ਲੱਗ ਜੇ।
ਤੇ ਫਿਰ ਤਾਂ ਬਾਈ ਯਾਰ ਵੱਧ ਤੋਂ ਵੱਧ ਇਹਦਾ ਸ- ਸਾਰੇ ਭਰਾ ਸਪੋਰਟ ਕਰਨ ਯਾਰ ਭਰਾ ਯਾਰ।
ਇਸੇ ਕਰਕੇ ਤਾਂ ਬਾਈ ਰੋਜ਼ ਪ੍ਰਚਾਰ ਕਰੀ ਜਾਂਦੇ ਇਹ ਗੱਲ ਦਾ ਵੀ ਵੱਧ ਤੋਂ ਵੱਧ ਬਾਈ ਆਹ ਪਾਰਟੀ ਦਾ ਸਪੋਰਟ ਕਰੋ।
ਹਾਂ, ਇਹਦਾ ਫਿਰ ਪੂਰੇ ਸਪੋਰਟ ਕਰੋ, ਹਾਂ, ਨਾਲੇ ਪੰਜਾਬ ਦੀ ਜਵਾਨੀ ਬਚੂ, ਨਾਲੇ ਕਿਸਾਨੀ ਬਚੂ ਬਾਈ।
ਹਾਂ ਹਾਂ, ਘਰ ਘਰ ਤੱਕ ਇਹ ਵੀਡੀਓ ਪਹੁੰਚਾਓ ਬਾਈ।
ਹਾਂ, ਵੱਧ ਤੋਂ ਵੱਧ ਸਾਰੇ ਭਰਾ ਲਾਈਕ ਕਮੈਂਟ ਸ਼ੇਅਰ ਕਰੋ।
ਹੁਣ ਆਪਣੀਆਂ ਮਾਵਾਂ ਭੈਣਾਂ ਸਾਰੇ ਬੱਚੇ ਬਜ਼ੁਰਗ ਕੁੱਲ ਬੰਦੇ ਕਹਿੰਦਾ ਵੀ ਖੇਤੀ ਖਸ ਖਸ ਦੀ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ ਬਾਈ, ਹੋਣੀ ਚਾਹੀਦੀ, ਕੋਈ ਸ਼ੱਕ ਨਹੀਂ ਬਾਈ।
ਠੀਕ ਆ, ਹੁਣ ਤੂੰ ਵੀ ਬਾਈ ਸਾਡੇ ਨਾਲ ਜੁੜ।
ਮੈਂ ਤਾਂ ਜੁੜ ਗਿਆ ਬਾਈ ਇੱਥੋਂ, ਪੱਕਾ ਜੁੜ ਗਿਆ ਬਾਈ ਆਪਾਂ ਤਾਂ, ਠੀਕ ਹੈ।
ਬਸ ਠੀਕ ਠੀਕ ਹੈ। ਇਹ ਪੰਜਾਬ ਸਰਕਾਰ ਤੱਕ ਆਪਾਂ ਗੱਲ ਪਹੁੰਚਾਉਣੀ ਆ।
ਹਾਂ, ਇਹ ਸਾਰੇ ਭਰਾਵਾਂ ਨੂੰ ਕਹਦੇ ਵੀ ਹਾਂ ਵੀ
ਆਪਣੀ ਬੇਨਤੀ ਹੋਈ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸਾਡੀ ਬੇਨਤੀ ਆ ਜੀ ਵੀ ਸਾਡੀ ਆਹ ਮੰਗ ਲਾਜ਼ਮੀ ਪੂਰੀ ਕਰੀ ਜਾਵੇ। ਹੁਣ ਨਹੀਂ ਤਾਂ ਦੋ ਹਜ਼ਾਰ ਸਤਾਈ ਤੱਕ ਪੱਕੀ ਕਰੀ ਹੋਈ ਜਾਵੇ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਲਾਈਕ ਤੇ ਕਮੈਂਟ ਬਾਈ ਕਰ ਦਿਆ ਕਰੋ।
ਤੇ ਪੇਜ ਨੂੰ ਫੋਲੋ ਵੀ ਕਰ ਲਿਆ ਕਰੋ ਸਾਰੇ ਭਰਾ।
Harpreet chaka wala ਦਾ ਚੈਨਲ ਆਪਣਾ ਬਾਈ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।
ਧੰਨਵਾਦ।